ਸਟਾਰਟ। ਪਿਛਲੀ ਸਦੀ ਦੇ 80ਵੇਂ ਦਹਾਕੇ ਤੱਕ ਪੰਜਾਬ ਦੇਸ਼ ਦਾ ਸਭ ਤੋਂ ਖੁਸ਼ਹਾਲ, ਤਰੱਕੀ ਪਸੰਦ ਅਤੇ ਵਧੀਆ ਪ੍ਰਸ਼ਾਸਨਿਕ ਸੇਵਾਵਾਂ ਵਾਲ਼ਾ ਰਾਜ ਸੀ। ਦੇਸ਼ ਦੇ ਵੱਡੇ ਰਾਜਨੀਤਿਕ, ਧਾਰਮਿਕ ਅਤੇ ਸਮਾਜ-ਸੇਵੀ ਆਗੂ ਹੀ ਨਹੀਂ ਬਲ-ਕਿ ਪ੍ਰਧਾਨ ਮੰਤਰੀ ਇਸ ਰਾਜ ਨੂੰ ਭਾਰਤ ਦੇ ਅੰਨ ਭੰਡਾਰ ਅਤੇ ਖੜਗ-ਭੁਜਾ ਵਜੋਂ ਸਲਾਹੁੰਦੇ ਨਹੀਂ ਥੱਕਦੇ ਸਨ ਪਰ ਇਹ ਵਿੱਤੀ ਸੰਕਟ, ਸਨਅਤ ਦੀ ਮੰਦਹਾਲੀ, ਖੇਤੀ ਸੰਕਟ, ਬੇਰੁਜ਼ਗਾਰੀ, ਅਪਰਾਧਾਂ, ਡਰੱਗ ਮਾਫੀਆ, ਪ੍ਰਸ਼ਾਸਨਿਕ ਅਧੋਗਤੀ ਨਾਲ ਜੂਝ ਰਿਹਾ ਹੈ। ਆਮ ਆਦਮੀ ਦੀਆਂ ਲੋੜਾਂ ਦੀ ਪੂਰਤੀ ਸੰਬੰਧੀ ਸੇਵਾਵਾਂ ਜਿਵੇਂ ਵਿਅਕਤੀਗਤ ਸੁਰੱਖਿਆ, ਸਿਹਤ ਸਿੱਖਿਆ, ਪੀਣ ਵਾਲ਼ਾ ਪਾਣੀ ਅਤੇ ਸੀਵਰੇਜ ਸਮੱਸਿਆਵਾਂ ਪੰਜਾਬ ਨੂੰ ਗਰਕ ਕਰ ਰਹੀਆਂ ਹਨ। ਹਕੀਕਤ ਇਹ ਹੈ ਕਿ ਪਿਛਲੇ 20 ਸਾਲਾਂ ਵਿੱਚ ਕੋਈ ਵੀ ਸਰਕਾਰ ਅਤੇ ਰਾਜਨੀਤਿਕ ਰਹਿਨੁਮਾ ਪੰਜਾਬ ਨੂੰ ਮੁੜ ਸੰਭਾਲ ਕੇ ਵਿਕਾਸ ਅਤੇ ਖੁਸ਼ਹਾਲੀ ਦੀਆਂ ਲੀਹਾਂ ਉੱਤੇ ਨਹੀਂ ਲਿਆ ਸਕਿਆ। ਅੱਜ ਪੰਜਾਬ ਕਿਸੇ ਰੋਸ਼ਨ ਭਵਿੱਖ ਦੀ ਥਾਂ ਅੰਨ੍ਹੀ ਗੁਫਾ ਵੱਲ ਧਸਦਾ ਜਾ ਰਿਹਾ ਹੈ। ਵਿਕਾਸ ਖੇਤਰ ਵਿੱਚ ਅਸੀਂ 28 ਰਾਜਾਂ ਵਿੱਚੋਂ ਫਾਡੀ ਪੁਜ਼ੀਸ਼ਨ ਉੱਤੇ ਪੁੱਜ ਚੁੱਕੇ ਹਾਂ। ਪੰਜਾਬ ਸਰਕਾਰ ਅਤੇ ਵੱਖ-ਵੱਖ ਨਿਗਮ ਅਤੇ ਬੋਰਡ 17,000 ਕਰੋੜ ਰੁਪਏ ਦੇ ਕਰਜ਼ਈ ਹਨ ਜਿਸ ਦਾ ਵਿਆਜ ਹੀ ਸਾਲਾਨਾ ਕਰੀਬ 9000 ਕਰੋੜ ਰੁਪਏ ਚੁਕਾਉਣਾ ਪੈਂਦਾ ਹੈ। 13ਵੇਂ ਵਿੱਤ ਕਮਿਸ਼ਨ ਨੇ ਪੱਛਮੀ ਬੰਗਾਲ ਅਤੇ ਕੇਰਲ ਨਾਲ ਪੰਜਾਬ ਅੰਦਰ ਆਰਥਿਕ ਮੰਦਹਾਲੀ ਚੱਲਦੇ ਸਾਰੇ ਦੇਸ਼ ਦੇ ਸਟਾਰਟ। ਖੇਤੀ ਖੇਤਰ ਵਿੱਚ ਵੰਨ-ਸੁਵੰਨਤਾ ਲਿਆਉਣ ਲਈ ਸਰਕਾਰ ਵੱਲੋਂ ਆਰੰਭੇ ਯਤਨ ਉਦੋਂ ਹੀ ਚੰਗੇ ਸਿੱਟੇ ਦੇ ਸਕਦੇ ਹਨ ਜਦੋਂ ਇਨ੍ਹਾਂ ਨੂੰ ਲਾਗੂ ਕਰਨ ਲਈ ਕੁਝ ਸਖ਼ਤ ਕਦਮ ਪੁੱਟੇ ਜਾਣ। ਸਿੱਖਿਆ ਖੇਤਰ ਨੂੰ ਉਤਸ਼ਾਹਿਤ ਕਰਨ ਲਈ ਲੋੜੋਂ ਵੱਧ ਦਰਿਆਦਿਲੀ ਦਿਖਾ ਕੇ ਪੰਜਾਬ ਸਰਕਾਰ ਨੇ ਸੈਂਕੜੇ ਦੀ ਗਿਣਤੀ ਵਿੱਚ ਇੰਜੀਨੀਅਰਿੰਗ, ਫਾਰਮੇਸੀ, ਨਰਸਿੰਗ ਅਤੇ ਬੀਐਡ ਕਾਲਜਾਂ ਸਮੇਤ ਪ੍ਰਾਈਵੇਟ ਯੂਨੀਵਰਸਿਟੀਆਂ ਖੋਲ੍ਹਣ ਲਈ ਪ੍ਰਵਾਨਗੀ ਦੇ ਦਿੱਤੀ ਹੈ, ਜਿਸ ਨਾਲ ਪਹਿਲਾਂ ਤੋਂ ਹੀ ਮਹਿੰਗੀ ਸਿੱਖਿਆ ਅਤੇ ਹੋਰ ਮਹਿੰਗੀ ਅਤੇ ਆਮ ਆਦਮੀ ਦੀ ਪਹੁੰਚ ਤੋਂ ਦੂਰ ਹੁੰਦੀ ਜਾ ਰਹੀ ਹੈ। ਨਿੱਜੀ ਅਦਾਰਿਆਂ ਦੀ ਸਿਰਫ਼ ਮੁਨਾਫ਼ਾ ਕਮਾਉਣ ਦੀ ਨੀਤੀ ਨੇ ਸਿੱਖਿਆ ਦਾ ਮਿਆਰ ਨੀਵਾਂ ਕੀਤਾ ਹੈ। ਸਰਕਾਰੀ ਸਕੂਲਾਂ ਦੇ ਸੁਧਾਰ ਲਈ ਆਰੰਭੇ ਗਏ ਸਰਵ ਸਿੱਖਿਆ ਅਭਿਆਨ ਜਿਹੇ ਪ੍ਰੋਗਰਾਮ ਠੁੱਸ ਹੁੰਦੇ ਦਿਖਾਈ ਦੇ ਰਹੇ ਹਨ। ਇਹੀ ਹਾਲ ਸਿਹਤ ਸੰਸਥਾਵਾਂ ਦਾ ਹੈ, ਜਿੱਥੇ ਸਰਕਾਰ ਵੱਲੋਂ ਕਹਿਣ ਨੂੰ ਤਾਂ ਅਨੇਕਾਂ ਸਹੂਲਤਾਂ ਦੇਣੀਆਂ ਤੈਅ ਹਨ, ਪਰ ਅਸਲ ਵਿੱਚ ਅਤੇ ਖ਼ਾਸ ਤੌਰ ਉੱਤੇ ਪੇਂਡੂ ਡਿਸਪੈਂਸਰੀਆਂ ਡਾਕਟਰਾਂ ਤੋਂ ਖਾਲੀ ਹਨ। ਕੁਝ ਸਮਾਂ ਪਹਿਲਾਂ ਡਿਸਪੈਂਸਰੀਆਂ ਡਾਕਟਰਾਂ ਨੂੰ ਠੇਕੇ ਉੱਤੇ ਦੇਣ ਦਾ ਪ੍ਰਬੰਧ ਕੀਤਾ ਗਿਆ ਸੀ, ਪਰ ਇਹ ਤਜਰਬਾ ਵੀ ਕਾਮਯਾਬ ਨਹੀਂ ਹੋ ਸਕਿਆ। ਸਰਕਾਰ ਵੱਲੋਂ ਕਾਹਲ ਜਾਂ ਚੋਣਾਂ ਤੋਂ ਪਹਿਲਾਂ ਲੋਕਾਂ ਨੂੰ ਖੁਸ਼ ਕਰਨ ਲਈ ਜਿੰਨੇ ਵੀ ਫੈਸਲੇ ਲਏ ਗਏ, ਉਹ ਜਾਂ ਤਾਂ ਸਰਕਾਰ ਦੀ ਗਲੇ ਦੀ ਹੱਡੀ ਬਣ ਗਏ ਹਨ।